ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਮਸੰਮੀ ਦਾ ਜੂਸ। ਮੈਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਦੱਸੂ ਤਿੰਨ ਚਾਰ, ਤੁਸੀਂ ਇਹਨਾਂ ਚੋਂ ਕੋਈ ਵੀ ਤਰੀਕਾ ਵਰਤ ਸਕਦੇ ਹੋ। ਜਦੋਂ ਵੀ ਆਪਾਂ ਮਸੰਮੀ ਦਾ ਜੂਸ ਬਣਾਉਂਦੇ ਆ ਘਰ 'ਚ ਤਾਂ ਕੀ ਹੁੰਦਾ, ਕਈ ਵਾਰ ਕੌੜਾ ਜਾਂ ਕੜੱਤਣ 'ਚ ਬਣ ਜਾਂਦਾ, ਕਿਉਂਕਿ ਆਪਣੇ ਜਿਹੜੇ ਬੀਜ ਨੇ ਉਹ ਵਿੱਚੇ ਪੀਸੇ ਜਾਂਦੇ ਨੇ ਜਦੋਂ ਆਪਾਂ ਗ੍ਰਾਈਂਡਰ ਜਾਰ 'ਚ ਪਾ ਕੇ ਬਣਾਉਂਦੇ ਆ। ਕਈ ਵਾਰ ਆਪਾਂ ਜਦੋਂ ਜੂਸਰ 'ਚ ਬਣਾਉਂਦੇ ਆ ਦੂਸਰੀ ਤਰ੍ਹਾਂ, ਤਾਂ ਉਹ ਵੀ ਆਪਾਂ ਨੂੰ ਇੱਕ ਬਹੁਤ ਵੱਡਾ ਝੰਜਟ ਲੱਗਦਾ, ਕਿਉਂਕਿ ਸਾਰਾ ਜੂਸਰ ਹੈ ਜਿਹੜਾ ਗੰਦਾ ਹੋ ਜਾਂਦਾ, ਫਿਰ ਆਪਾਂ ਨੂੰ ਉਸ ਨੂੰ ਧੋਣ ਦਾ ਥੋੜ੍ਹਾ ਜਿਹਾ ਮੁਸ਼ਕਲ ਆਉਂਦੀ ਹੈ ਵੀ ਧੋਣਾ ਵਗੈਰਾ ਪਊਗਾ ਸਾਰਾ। ਤਾਂ ਇਸ ਕਰਕੇ ਤੁਸੀਂ ਇਸ ਤਰੀਕੇ ਨਾਲ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਇਹਦਾ ਜੂਸ ਹੈ ਜਿਹੜਾ ਕੱਢ ਸਕਦੇ ਹੋ। ਦੇਖੋ, ਮਸੰਮੀ ਨੂੰ ਮੈਂ ਦੋ ਪਾਰਟ 'ਚ ਕੱਟ ਲਿਆ, ਵਿਚਾਲੋਂ ਕੱਟ ਲੈਣਾ। ਇਸ ਤਰ੍ਹਾਂ ਤੁਸੀਂ ਇੱਕ ਵਿਸਕਰ ਲੈਣਾ, ਵਿਸਕਰ ਨੂੰ ਦੇਖੋ ਗੋਲ ਘੁਮਾਉਂਦੇ ਹੋਏ ਤੁਸੀਂ ਇਹਦੇ ਅੱਧੀ ਮਸੰਮੀ ਲੈ ਕੇ ਤੁਸੀਂ ਇਸ ਤਰ੍ਹਾਂ ਦੇਖੋ ਇਹਦਾ ਜੂਸ ਕੱਢ ਲੈਣਾ। ਬਹੁਤ ਆਸਾਨੀ ਨਾਲ ਕੁਝ ਸੈਕਿੰਡ ਦੇ ਵਿੱਚ ਹੀ ਤੁਸੀਂ ਬਹੁਤ ਸਾਰਾ ਜੂਸ ਹੈ ਜਿਹੜਾ ਕੱਢ ਸਕਦੇ ਹੋ। 1 ਮਿੰਟ ਦੇ ਵਿੱਚ ਤਾਂ ਇਹ ਤੁਸੀਂ ਸਾਰੀਆਂ ਮਸੰਮੀਆਂ ਦਾ ਜੂਸ ਕੱਢ ਲਓਗੇ। ਬਹੁਤ ਹੀ ਸੌਖਾ ਤਰੀਕਾ ਹੈ ਤੇ ਕੋਈ ਆਪਣਾ ਕੋਈ ਜ਼ਿਆਦਾ ਭਾਂਡੇ ਨਹੀਂ ਲਿਬੜਦੇ ਹੈਗੇ। ਤੁਸੀਂ ਇਸ ਨਾਲ ਬਹੁਤ ਸੌਖੇ ਤਰੀਕੇ ਨਾਲ ਜੂਸ ਕੱਢ ਲਓਗੇ ਤੇ ਬਿਲਕੁਲ ਵੀ ਕੌੜਾ ਨਹੀਂ ਬਣੂਗਾ। ਜਾਂ ਤੁਸੀਂ ਇਸ ਤਰ੍ਹਾਂ ਦੇਖੋ ਕੋਈ ਕੱਪ ਲੈ ਲੈਣਾ, ਕੱਪ ਨੂੰ ਤੁਸੀਂ ਉਲਟਾ ਰੱਖ ਲੈਣਾ, ਕੱਪ ਨਾਲ ਵੀ ਤੁਸੀਂ ਇਸ ਤਰ੍ਹਾਂ ਦੇਖੋ ਇਸ ਨੂੰ ਉੱਪਰ ਮਸੰਮੀ ਰੱਖ ਕੇ ਤੁਸੀਂ ਗੋਲ ਘੁਮਾ ਦੇਣਾ, ਜਾਂ ਕੱਚ ਦਾ ਗਲਾਸ ਲੈ ਸਕਦੇ ਹੋ। ਜੇ ਇਹ ਵੀ ਨਹੀਂ, ਫਿਰ ਤੁਸੀਂ ਦੇਖੋ ਇਸ ਦੇ ਵਿਚਾਲੋਂ ਇੱਕ ਮਸੰਮੀ ਦੇ ਚਾਰ ਪੀਸ ਕਰ ਲੈਣੇ ਨੇ। ਚਾਰ ਪੀਸ ਕਰਕੇ ਤੁਸੀਂ ਦੋ ਪੀਸ ਦੇਖੋ ਇਸ ਤਰ੍ਹਾਂ, ਇੱਕ ਜਾਂ ਦੋ ਪੀਸ ਇਸ ਤਰ੍ਹਾਂ ਨਿੰਬੂ ਨਿਚੋੜ ਦੇ ਵਿੱਚ ਰੱਖ ਕੇ ਤੁਸੀਂ ਇਸ ਤਰ੍ਹਾਂ ਵੀ ਤੁਸੀਂ ਜਿਹੜਾ ਜੂਸ ਹੈ ਇਹਦਾ ਕੱਢ ਸਕਦੇ ਹੋ। ਤੇ ਇੱਕ ਇਹ ਮਾਰਕੀਟ 'ਚ ਮੈਂ ਲੋਕਲ ਸ਼ੋਪ ਤੋਂ ਇਹ ਲਈ ਸੀ, ਇੱਕ ਮਸ਼ੀਨ ਹੈ, ਇਹ ਬਿਲਕੁਲ 50-60 ਰੁਪਏ ਦੀ ਆ ਜਾਂਦੀ ਹੈ, ਕੋਈ ਜ਼ਿਆਦਾ ਮਹਿੰਗੀ ਨਹੀਂ। ਇਸ ਨਾਲ ਵੀ ਤੁਸੀਂ ਦੇਖੋ, ਤੁਸੀਂ ਇਸ ਤਰ੍ਹਾਂ ਤੁਸੀਂ ਇਹ ਜਿਹੜਾ ਜੂਸ ਬਣਾ ਸਕਦੇ ਹੋ। ਇਹਦੇ ਨਾਲ ਵੀ ਬਹੁਤ ਸੌਖੇ ਤਰੀਕੇ ਨਾਲ ਨਿਕਲ ਜਾਂਦਾ। ਇਹਦੇ ਨਾਲ ਤਾਂ ਬੀਜ ਵਗੈਰਾ ਜਿਹੜਾ ਕੋਈ ਮਸੰਮੀ ਦਾ ਪਲਪ ਹੁੰਦਾ ਉੱਪਰ ਰਹਿ ਜਾਂਦਾ ਅਲੱਗ ਤੇ ਜੂਸ ਹੇਠਾਂ ਨਿਕਲਦਾ। ਦੇਖੋ, ਬਹੁਤ ਹੀ ਆਸਾਨ ਤਰੀਕਾ ਇਸ ਨੂੰ ਜੂਸ ਨੂੰ ਕੱਢਣ ਦਾ। ਮੈਂ ਅਕਸਰ ਇਹਨਾਂ ਚੋਂ ਕੋਈ ਵੀ ਤਰੀਕਾ ਵਰਤ ਕੇ ਜਿਹੜਾ ਮਸੰਮੀ ਦਾ ਜੂਸ ਬਣਾ ਲੈਂਦੀ ਹਾਂ ਤੇ ਬਿਲਕੁਲ ਵੀ ਕੌੜਾ ਨਹੀਂ ਬਣਦਾ। ਤੇ ਜਦੋਂ ਵੀ ਕਿਸੇ ਵੀ ਆਏ ਗਏ ਨੂੰ ਇਹ ਮੈਂ ਜੂਸ ਬਣਾ ਕੇ ਦਿੰਦੀ ਹਾਂ ਤਾਂ ਹਰ ਕੋਈ ਪੁੱਛਦਾ ਕਿ ਤੁਸੀਂ ਕਿਵੇਂ ਬਣਾਉਂਦੇ ਹੋ, ਤੁਹਾਡਾ ਜੂਸ ਹੈ ਜਿਹੜਾ ਬਿਲਕੁਲ ਵੀ ਕੌੜਾ ਨਹੀਂ, ਕੜੱਤਣ 'ਚ ਨਹੀਂ, ਬਿਲਕੁਲ ਜਿਵੇਂ ਆਪਾਂ ਰੇਹੜੀਆਂ 'ਤੇ ਕੋਈ ਮਸੰਮੀ ਦਾ ਜੂਸ ਕਢਾ ਕੇ ਪੀ ਲੈਂਦੇ ਹਾਂ ਉਸੇ ਤਰ੍ਹਾਂ ਦਾ ਬਣਦਾ ਹੈਗਾ। ਤੁਸੀਂ ਇਸ ਨੂੰ ਬਿਨਾਂ ਮਸ਼ੀਨ ਤੋਂ ਵੀ ਬਣਾ ਸਕਦੇ ਹੋ, ਪਰ ਮੈਂ ਇੱਥੇ ਦੇਖੋ ਇਹਨੂੰ ਗ੍ਰਾਈਂਡਰ ਜਾਰ ਲਿਆ, ਇੱਕ ਛਾਨਣੀ ਲੈ ਕੇ ਆਪਾਂ ਇਹਨੂੰ ਜਿਹੜੇ ਬੀਜ ਨੇ ਇਹਦੇ ਵਿੱਚ ਕੁਛ ਡਿੱਗੇ ਹੁੰਦੇ ਨੇ ਉਹ ਛਾਣ ਲਾਂਗੇ। ਇਹ ਨਾ ਗ੍ਰਾਈਂਡਰ ਜਾਰ 'ਚ ਪਾ ਕੇ ਇੱਕ ਤਾਂ ਆਪਾਂ ਇਹਦੇ ਵਿੱਚ ਬਰਫ਼ ਪਾ ਲਾਂਗੇ ਤੇ ਥੋੜ੍ਹੀ ਮੋਟੀ, ਕਿਉਂਕਿ ਮਸੰਮੀ ਥੋੜ੍ਹੀ ਜਿਹੀ ਖੱਟੀ ਹੁੰਦੀ ਹੈ, 2-3 ਚਮਚ ਆਪਾਂ ਚੀਨੀ ਦੇ ਪਾਵਾਂਗੇ। ਤੇ ਇੱਕ ਇਹਦੇ ਵਿੱਚ ਪਾਉਣ ਨਾਲ ਇਹ ਥੋੜ੍ਹਾ ਜਿਹਾ ਝੱਗਦਾਰ ਜਿਹਾ ਬਣ ਜਾਂਦਾ, ਜਿਵੇਂ ਆਪਾਂ ਰੇਹੜੀਆਂ 'ਤੇ ਪੀਂਦੇ ਹਾਂ, ਬਿਲਕੁਲ ਵੀ ਉਹੀ ਟੇਸਟ ਆਊਗਾ। ਤੁਸੀਂ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ ਮੇਰੇ ਕਹੇ ਅਨੁਸਾਰ।
ਦੇਖੋ, ਮੈਂ ਇਹਦੇ ਵਿੱਚ ਇੱਕ ਕੌਲੀ ਬਰਫ਼ ਦੀ ਪਾ ਲਈ, ਬਰਫ਼ ਦੇ ਪੀਸ ਦੀ। ਅੱਧਾ ਚਮਚ ਮੈਂ ਇਹਦੇ ਵਿੱਚ ਨਮਕ ਦਾ ਪਾਇਆ, ਤੁਸੀਂ ਕਾਲਾ ਨਮਕ ਵੀ ਪਾ ਸਕਦੇ ਹੋ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਹੁਣ ਆਪਾਂ ਇਸ ਦੇ ਥੋੜ੍ਹੇ ਜਿਹੇ ਇੱਕ ਵਾਰ ਇਸ ਨੂੰ ਇੱਕ ਦੋ ਗੇੜੇ ਦਵਾ ਲਾਂਗੇ। ਕੋਈ ਜ਼ਿਆਦਾ ਆਪਾਂ ਨੂੰ ਜਿਹੜਾ ਮਿਕਸੀ ਜ਼ਿਆਦਾ ਚਲਾਉਣ ਦੀ ਲੋੜ ਨਹੀਂ ਹੈਗੀ, ਬਸ ਥੋੜ੍ਹਾ ਜਿਹਾ ਇੰਨਾ ਕੁ ਚਲਾਉਣਾ ਕਿ ਜਿਹੜੀ ਆਪਣੀ ਚੀਨੀ ਆ ਉਹ ਘੁਲ ਜਾਵੇ ਅਤੇ ਥੋੜ੍ਹੀ ਜਿਹੀ ਬਰਫ਼ ਹੈ ਜਿਹੜੀ ਉਹ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਦੇਖੋ, ਬਹੁਤ ਹੀ ਵਧੀਆ ਝੱਗਦਾਰ ਹੈ ਜਿਹੜਾ ਆਪਣਾ ਜੂਸ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਆਸਾਨ ਤਰੀਕਾ, ਕੋਈ ਬਿਲਕੁਲ ਵੀ ਟਾਈਮ ਨਹੀਂ ਲੱਗਦਾ ਇਸ ਨੂੰ ਬਣਾਉਣ 'ਤੇ। ਜੇ ਤੁਹਾਡੇ ਕੋਲ ਮਿਕਸੀ ਜਾਰ, ਤੁਸੀਂ ਇਹਦੇ ਵਿੱਚ ਗ੍ਰਾਈਂਡਰ ਜਾਰ 'ਚ ਵੀ, ਜਿਹੜਾ ਮਿਕਸੀ ਜਾਰ ਹੁੰਦਾ ਇਹਦੇ ਵਿੱਚ ਵੀ ਨਹੀਂ ਪਾਉਣਾ, ਤਾਂ ਤੁਸੀਂ ਪੀਸੀ ਹੋਈ ਚੀਨੀ ਇਸੇ ਤਰ੍ਹਾਂ ਪਾ ਕੇ ਤਾਂ ਅਤੇ ਬਰਫ਼ ਪਾ ਕੇ ਤੁਸੀਂ ਇਸੇ ਤਰ੍ਹਾਂ ਇਸ ਨੂੰ ਪੀ ਸਕਦੇ ਹੋ। ਪਰ ਇਹਦੇ ਵਿੱਚ ਪਾਉਣ ਨਾਲ ਥੋੜ੍ਹਾ ਜਿਹਾ ਇਹ ਝੱਗਦਾਰ ਜਿਹਾ ਬਣ ਜਾਂਦਾ, ਬਿਲਕੁਲ ਆਪਾਂ ਕਹਿੰਦੇ ਹਾਂ ਰੇਹੜੀਆਂ ਵਰਗੀ ਫੀਲਿੰਗ ਆਉਂਦੀ ਹੈ ਪੀਣ 'ਚ ਅਤੇ ਬਹੁਤ ਹੀ ਟੇਸਟੀ ਲੱਗਦਾ। ਤੁਸੀਂ ਇੱਕ ਵਾਰ ਬਣਾ ਕੇ ਇਸ ਤਰੀਕੇ ਨਾਲ ਜ਼ਰੂਰ ਦੇਖਿਓ, ਬਿਲਕੁਲ ਵੀ ਕੁੜੱਤਣ 'ਚ ਨਹੀਂ ਬਣੂਗਾ ਤੁਹਾਡਾ ਮੌਸਮੀ ਦਾ ਜੂਸ ਅਤੇ ਬਹੁਤ ਹੀ ਵਧੀਆ ਹੈਲਦੀ ਵੀ ਹੁੰਦਾ। ਅਤੇ ਮੌਸਮੀਆਂ ਅੱਜ ਕੱਲ੍ਹ ਬਹੁਤ ਸਸਤੀਆਂ ਵੀ ਆ ਜਾਂਦੀਆਂ ਨੇ, ਕੋਈ ਜ਼ਿਆਦਾ ਮਹਿੰਗੀਆਂ ਨਹੀਂ ਹੈਗੀਆਂ ਇਹ। ਹਰ ਕੋਈ ਇਸ ਨੂੰ ਬਣਾ ਕੇ ਪੀ ਸਕਦਾ ਅਤੇ ਪੇਸ਼ੈਂਟ ਵਾਸਤੇ, ਕਿਸੇ ਵੀ ਸ਼ੂਗਰ ਦੇ ਪੇਸ਼ੈਂਟ ਵਾਸਤੇ ਬਹੁਤ ਹੀ ਵਧੀਆ ਹੈਲਦੀ ਜੂਸ ਹੁੰਦਾ ਇਹ। ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਡਾ ਜੂਸ ਕਿਵੇਂ ਦਾ ਬਣਿਆ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰ ਲਿਆ, ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ।